ਤੇ ਸਾਡੇ ਮਾਨਯੋਗ ਐਸਐਸਪੀ ਸਾਹਿਬ ਵਿਵੇਕਸ਼ੀਲ ਸੋਨੀ ਆਈਪੀਐਸ ਸਾਹਿਬ ਨੇ ਵਿਸ਼ੇਸ਼ ਮੁਹਿੰਮ ਛੇੜੀ ਹੋਈ ਹੈ, ਉਹਦੇ ਤਹਿਤ ਬਾਘਾਪੁਰਾਣਾ ਪੁਲਿਸ ਨੂੰ ਵੱਡੀ ਕਾਮਯਾਬੀ ਮਿਲੀ ਹੈ। ਕੱਲ ਇੱਕ ਸਾਡੀ ਪ- ਪੁਲਿਸ ਪਾਰਟੀ, ਜਿਹਦੇ ਇੰਚਾਰਜ ਐਸਆਈ ਮਹਿੰਦਰ ਸਿੰਘ ਸੀਗੇ, ਇਹ ਸੰਗਤਪੁਰਾ ਸਾਈਡ ਨੂੰ ਜਾ ਰਹੇ ਸੀ। ਜਦੋਂ ਉਹ ਲਧਾਈਕੇ ਵਾਲੇ ਮੋੜ ਤੇ ਪਹੁੰਚੇ ਤਾਂ ਉੱਥੋਂ ਅੱਗੋਂ ਇੱਕ ਕਾਰ ਆਉਂਦੀ ਦਿਖੀ, ਆਈ ਟਵੰਟੀ ਕਾਰ ਚਿੱਟੇ ਰੰਗ ਦੀ। ਉਹ ਕਾਰ ਜਦੋਂ ਉਹਨਾਂ ਨੇ ਸ਼ੱਕ ਦੇ ਬਿਨਾਂ ਤੇ ਰੋਕਣਾ ਚਾਹਿਆ ਤਾਂ ਉਹਨੇ ਪਿੱਛੇ ਮੁੜ ਕੇ ਕੱਢਣੀ ਚਾਹੀ ਤਾਂ ਉਹ ਕਾਰ ਕਣਕ ਦੇ ਖੇਤਾਂ ਦੇ ਵਿੱਚ ਫਸ ਗਈ ਜਾ ਕੇ। ਜਦੋਂ ਉਹ ਕਾਰ ਦੀ ਸਰਚ ਕੀਤੀ ਤਾਂ ਕਾਰ ਦੇ ਗੇਅਰ ਬਾਕਸ ਕੋਲੋਂ ਦੋ ਕਿਲੋ ਅਫੀਮ ਬਰਾਮਦ ਹੋਈ। ਕਾਰ ਚੋਂ ਦੋ ਬੰਦੇ ਮਿਲੇ, ਜਿਹੜੇ ਕਿ ਇੱਕ ਮੋਹਿਤ ਵੈਸ਼ਨਵ ਸੀਗਾ, ਦੂਸਰਾ ਖੁਸ਼ਹਾਲ ਸੈਣੀ ਗੱਡੀ ਚਲਾ ਰਿਹਾ ਸੀਗਾ। ਇਹ ਦੋਨੇ ਬੰਦੇ ਅਜਮੇਰ ਜ਼ਿਲ੍ਹੇ ਦੇ ਰਹਿਣ ਵਾਲੇ ਨੇ, ਰਾਜਸਥਾਨ ਦੇ। ਉੱਥੋਂ ਇਹ ਦੋ ਕਿਲੋ ਅਫੀਮ ਇੱਥੇ ਬਾਘਾਪੁਰਾਣਾ ਦੇ ਏਰੀਏ 'ਚ ਵੇਚਣ ਆਏ ਸੀ ਕਿਸੇ ਨੂੰ ਤੇ ਮੌਕੇ ਤੇ ਫੜੇ ਗਏ ਨੇ। ਦੋ ਕਿਲੋ ਅਫੀਮ ਬਰਾਮਦ ਹੋਈ ਹੈ, ਗੱਡੀ ਬਰਾਮਦ ਹੋਈ ਹੈ। ਤੇ ਇਹਨਾਂ ਤੋਂ ਇਹਨਾਂ ਅਠਾਰਾਂ ਪੰਜ ਇਕਾਹਠ ਦੇ ਤਹਿਤ, ਅਠਾਰਾਂ ਇਕਾਹਠ ਪਚਾਸੀ ਦੇ ਤਹਿਤ ਪਰਚਾ ਦਰਜ ਕੀਤਾ ਗਿਆ ਹੈ, ਐਨਡੀਪੀਐਸ ਐਕਟ ਦੀ ਧਾਰਾ।
ਸਰ, ਕਿਸ ਕਿਸ ਧਾਰਾ ਤੇ ਇਹਨਾਂ ਦੇ ਪਰਚਾ ਅਧੀਨ?
ਇਹਨਾਂ ਦੇ ਅਗਲੇ ਤੇ ਪਿਛਲੇ ਲਿੰਕ ਜੋ ਇਹ ਪਤਾ ਮੁੱਢਲੀ ਪੁੱਛਗਿੱਛ ਤੋਂ ਇੰਨੀ ਪਤਾ ਲੱਗਿਆ ਹੈ ਕਿ ਉੱਥੋਂ ਇੱਕ ਲੱਖ ਵੀਹ ਹਜ਼ਾਰ ਰੁਪਏ ਕਿਲੋ ਅਫੀਮ ਲੈਂਦੇ ਸੀਗੇ ਤੇ ਇੱਥੇ ਜਿੱਥੇ ਉਹਨੂੰ ਵੇਚਣੀ ਸੀ, ਇੱਥੇ ਲੋਕਾਂ ਨੂੰ ਉਹ ਅਹ, ਤਕਰੀਬਨ ਇੱਕ ਲੱਖ ਪੰਤਾਲੀ ਹਜ਼ਾਰ ਰੁਪਏ ਦੇ ਹਿਸਾਬ ਨਾਲ ਉਹਨਾਂ ਨੇ ਅੱਗੇ ਵੇਚਣੀ ਸੀਗੀ ਜੀ। ਬਾਕੀ
ਸਰ, ਹੁਣ ਤੱਕ ਦੀ ਪੁੱਛਗਿੱਛ 'ਚ ਕੀ ਪਤਾ ਲੱਗਿਆ ਵੀ ਕਿਹਨਾਂ ਨੂੰ ਇਹਨੇ ਵੇਚਣੀ ਸੀ ਜਾਂ?
ਇਹ ਹਜੇ ਕਲੀਅਰ ਨਹੀਂ ਕੀਤਾ ਅਸੀਂ। ਇਹਨਾਂ ਦੇ ਫੋਨ ਨੰਬਰ ਵੀ ਵੈਰੀਫਿਕੇਸ਼ਨ ਵਾਸਤੇ ਭੇਜੇ ਹੋਏ ਨੇ, ਫੋਨ ਸੈੱਟ ਇਹਨਾਂ ਦੇ ਵੈਰੀਫਿਕੇਸ਼ਨ ਲਈ ਭੇਜੇ ਹੋਏ ਨੇ, ਸੀਡੀਆਰ ਵੀ ਲਵਾਂਗੇ ਇਹਨਾਂ ਦੀ। ਥੋੜੀ ਰਿਮਾਂਡ ਲਿਆ ਹੈਗਾ ਹੈ, ਕਿਉਂਕਿ ਕੱਲ ਹੀ ਫੜੇ ਸੀਗੇ, ਸਾਰਾ ਟਾਈਮ ਮਿਸਲ ਲਿਖਣ ਚ ਲੱਗ ਗਿਆ। ਹੁਣ ਅਸੀਂ ਇਹਨਾਂ ਤੋਂ ਪੁੱਛਗਿੱਛ ਰਿਮਾਂਡ ਦੇ ਦੌਰਾਨ ਕਰਾਂਗੇ, ਅੱਗੇ ਕਿੱਥੋਂ ਲੈ ਕੇ ਆਏ ਨੇ, ਕੀ ਕਿਹੜਾ ਉਧਰ ਸਪਲਾਇਰ ਹੈ ਤੇ ਇੱਥੇ ਕਿਹਨੂੰ ਦੇਣੀ ਸੀ, ਉਹ ਸਾਰਾ ਕਲੀਅਰ ਕਰਾਂਗੇ।
ਗੱਡੀ ਦੇ ਗੱ-
ਕਿੰਨੇ ਦਿਨ ਦਾ ਰਿਮਾਂਡ ਹੈ ਜੀ?
ਇਹਨਾਂ ਦਾ ਇੱਕ ਦਿਨ ਦਾ ਰਿਮਾਂਡ ਹੈ ਜੀ, ਕੱਲ ਇਹਨੂੰ ਦੁਬਾਰਾ ਪੇਸ਼ ਕਰਾਂਗੇ
ਸਰ, ਕੋਈ ਗੱਡੀ ਵੀ ਫੜੀ ਗਈ?
ਇਹ ਗੱ- ਗੱਡੀ ਹੈ ਗੱਡੀ ਜਿਹੜੀ ਹੈ ਫੜੀ ਗਈ, ਗੱਡੀ ਇਹਨਾਂ ਦੀ ਹੈ ਜਾਂ ਕਿਸੇ ਹੋਰ?
ਗ- ਹਾਂਜੀ, ਗੱਡੀ ਇਹਦਾ ਵੈਰੀਫਿਕੇਸ਼ਨ ਕਰਨੀ ਹੈ ਜੀ ਹਜੇ। ਇਹਦਾ ਆਰਸੀ ਵਗੈਰਾ ਮਿਲੀ ਕੋਈ?
ਹੋਰ ਹੈ ਜੀ ਕਿਸੇ ਦਾ ਨਾਮ ਤੇ।
ਕਿਸੇ ਹੋਰ ਦੇ ਨਾਂ ਤੇ ਹੈਗੀ ਹੈ ਜੀ, ਉਹਦੇ ਵੀ ਧਾਰਾ ਦਾ ਵਾਧਾ ਕਰਾਂਗੇ ਜੇ ਉਹਦਾ ਸ਼ਮੂਲੀਅਤ ਹੋਈ ਇਹਦੇ ਵਿੱਚ।
ਸਰ, ਇਹਨਾਂ ਦੇ ਨਾਲ ਕੋਈ ਹੋਰ ਵੀ ਹਨ ਇਹਨਾਂ ਦੇ ਸਾਥੀ ਜਾਂ ਸਿਰਫ ਇਹੀ ਦੋ ਜਣੇ ਨੇ?
ਇਹ ਦੋ ਬੰਦੇ ਹੀ ਫੜੇ ਸੀਗੇ ਜੀ, ਹੋਰ ਕੋਈ ਇਹਨਾਂ ਨਾਲ ਨਹੀਂ ਸੀ।